ਹਿਮਾਚਲ 'ਚ ਪੈ ਰਿਹਾ ਭਾਰੀ ਮੀਂਹ ਕਾਰਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਭੰਗੀ ਚੋਅ 'ਚੋਂ ਇੱਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ। ਦੱਸ ਦਈਏ ਕਿ ਪਾਣੀ ਦੇ ਬਹਾਅ ਵਿੱਚ ਇੱਕ ਬਾਈਕ ਸਵਾਰ ਪਿਓ ਅਤੇ ਧੀ ਦੋਵੇਂ ਰੁੜ ਗਏ। ਛੋਟੀ ਜਿਹੀ ਲਾਪਰਵਾਹੀ ਜਾਨ ਤੇ ਭਾਰੀ ਪੈ ਗਈ। ਮੌਕੇ ਉੱਤੇ ਵੱਡਾ ਰੈਸਕਿਊ ਕੀਤਾ, ਨਹੀਂ ਤਾਂ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕਦਾ ਸੀ। ਮਿਲੀ ਜਾਣਕਾਰੀ ਮੁਤਾਬਕ ਬਾਈਕ ਤੇ ਸਵਾਰ ਪਿਓ ਅਤੇ ਧੀ ਉੱਥੇ ਨਾਲਾ ਪਾਰ ਕਰ ਰਹੇ ਸਨ, ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਪਾਣੀ ਦਾ ਬਹਾਵ ਇੰਨਾ ਜ਼ਿਆਦਾ ਤੇਜ਼ ਸੀ ਕਿ ਇਸੇ ਦੌਰਾਨ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਅਤੇ ਦੋਵੇਂ ਪਿਓ ਅਤੇ ਧੀ ਪਾਣੀ ਦੇ ਬਹਾਵ ਦੇ ਵਿੱਚ ਰੁੜ ਗਏ। ਮੌਕੇ ਉੱਤੇ ਮੌਜੂਦ ਲੋਕਾਂ ਵੱਲੋਂ ਤੁਰੰਤ ਰੈਸਕਿਊ ਕਰਕੇ ਪਿਓ ਅਤੇ ਧੀ ਨੂੰ ਬਚਾ ਲਿਆ ਗਿਆ। ਇੱਥੇ ਦੱਸ ਦਈਏ ਕਿ ਹੁਸ਼ਿਆਰਪੁਰ ਵਿੱਚ ਭਾਰੀ ਬਾਰਿਸ਼ ਹੋਣ ਕਾਰਨ ਭੰਗੀ ਚੋਅ ਵਿੱਚ ਪਾਣੀ ਦਾ ਬਹਾਵ ਤੇਜ਼ ਹੋ ਚੁੱਕਿਆ ਹੈ।